ਹਾਂਜੀ ਦੋਸਤੋ, ਕੱਲ੍ਹ ਵਾਲੇ Blog 'ਚ ਆਪਾਂ ਦੱਸਿਆ ਸੀ ਵੀ ਮਾਤਾ ਨੇ ਬਣਾਈ ਹੈ ਨਿਗਾਹ, ਤੇ ਅੱਜ ਮਾਤਾ ਦਵਾਈ ਲੈਣ ਗਈ ਸੀ ਤੇ ਐਨਕ ਲਵਾ ਕੇ ਲੈ ਕੇ ਆਈ ਇਹ। ਤੇ ਆਹ ਚੈੱਕ ਕਰਿਓ ਐਨਕ ਮਾੜੀ ਜਿਹੀ। ਇਹ ਗੁਰੂ ਸਾਰਾ ਤੇਰੇ ਜਿਹੜੇ ਲੈਂਜ ਪਾਉਂਦੇ ਆ ਉੱਥੇ ਮਾਤਾ ਨੇ ਸੰਤਾਂ ਦੇ, ਹਾਂ ਉੱਥੇ ਲੈਂਜ ਪਵਾਏ ਸੀ।
ਹਾਂ
ਆ ਜਾ ਮਾਤਾ ਉਰੇ ਨੂੰ ਆ ਜਾ। ਤੇ
ਮੰਮੀ ਦੀ ਫੋਟੋ।
ਮਾਤਾ ਕਹਿੰਦੀ ਸੱਤ ਸੌ ਰੁਪਏ ਦੀ ਐਨਕ ਲਾਈ ਆ ਉਹਨਾਂ ਨੇ। ਪਹਿਲਾਂ ਮਾਤਾ ਕਹਿੰਦੀ ਕਹਿੰਦੀ ਫ੍ਰੀ ਲਾਉਣਗੇ, ਵਿੱਚ ਕਹਿੰਦੇ ਫ੍ਰੀ ਆ, ਦਵਾਈ ਸਸਤੀ ਆ। ਮੈਨੂੰ ਲੱਗਦਾ ਵੀ ਉੱਥੇ ਮਹਿੰਗੀ ਦਿੰਦੇ ਆ। ਸੱਤ ਸੌ ਰੁਪਏ ਦੀ ਐਨਕ ਲਵਾਈ ਆ ਮਾਤਾ ਨੇ। ਇੰਨੇ ਦੀ ਕੀ ਆ ਮਾਤਾ? ਕਿੰਨੇ ਨੰਬਰ ਆ ਮਾਤਾ ਇਹ?
ਹਾਂ, ਨੰਬਰ ਨਹੀਂ ਮੈਂ ਪੁੱਛਿਆ ਭੁੱਲਿਆ, ਪਲੱਸ ਵਾਲਾ ਸੀ
ਮੰਮੀ ਨੂੰ ਪਤਾ ਨਹੀਂ ਹੋਣਾ ਵਿਚਾਰੀ ਨੂੰ।
ਅੱਛਾ, ਨੰਬਰਾਂ ਦਾ ਨਹੀਂ ਪਤਾ।
ਤੇ ਹਾਂ, ਨੰਬਰ ਦਾ ਨਹੀਂ ਪਤਾ।
ਇਹ ਮਤਲਬ ਉਹ ਸੇਫਟੀ ਵਾਸਤੇ ਨੰਬਰਾਂ ਵਾਲੀ ਨੇ ਇਹ। ਉਹ ਸੇਫਟੀ ਵਾਸਤੇ ਉਹਨੇ ਲੈਂਜ ਪਵਾਇਆ ਵੀ ਤੇਜ਼ ਰੋਸ਼ਨੀ ਵਗੈਰਾ ਜਾਂ ਹਨੇਰੀ ਵਗੈਰਾ ਹਵਾ ਦੇ ਵਿੱਚ ਨਾ ਵੱਜਣਾ।
ਹਾਂ ਹਾਂ, ਆਮ ਹੀ ਲਾਉਣਾ, ਆਮ ਲਾਉਣੀ ਹੈ,
ਮਾਤਾ
ਹਰ ਵਕਤ ਲਾ ਕੇ ਰੱਖਣੀ ਆ।
ਹਰ ਵਕਤ ਲਾ ਕੇ ਰੱਖਣੀ ਆ।
ਹਰ ਵਕਤ ਵਾਲੀ ਹੈ।
ਪੈਣ ਲੱਗੇ ਤਾਂ ਲਾਉਣੀ ਹੋਣੀ ਆ।
ਹਾਂ, ਪੈਣ ਲੱਗੇ ਤਾਂ ਲਾਵਾਂਗੇ, ਉਹ ਹਰ ਵਕਤ ਦੇਣੇ, ਹਰ ਵਕਤ ਆ ਵੀ ਨੇਰ ਨੇਰ ਤੇ।
ਹੋਰ ਕਿਤੇ ਸਿੱਧੂ ਮੂਸੇ ਵਾਲੇ ਵੀ ਮਾਤਾ ਰਾਤ ਨੂੰ ਵੀ ਲਾਈ ਰੱਖੇ। ਉਹ ਉਹ ਸਿੱਧੂ ਮੂਸੇ ਵਾਲੇ ਦੀ ਵੀਡੀਓ ਚ ਨੀ ਇੱਕ ਚੋਂ ਐਨਕਾਂ ਲਾਈ ਫਿਰਦਾ ਰਾਤ ਨੂੰ।
ਨਹੀਂ ਨਹੀਂ
ਕਹਿੰਦੇ ਬਾਈ ਲੋਕ ਤਾਂ ਦਿਨੇ ਐਨਕਾਂ ਲਾਉਂਦੇ, ਤੂੰ ਰਾਤ ਨੂੰ। ਕਹਿੰਦਾ ਅਸੀਂ ਪੁੱਠੇ ਚੱਲਦੇ ਆ, ਰਾਤ ਨੂੰ ਲਾਂਗੇ। ਉਹ ਕਿਤੇ ਮਾਤਾ ਰਾਤ ਨੂੰ ਐਨਕਾਂ ਲਾ ਕੇ ਸੌਵੇ ਬਈ ਇਹ ਲਾਉਣੀ ਨਹੀਂ ਕਦੇ।
ਨਹੀਂ ਨਹੀਂ, ਲਾਉਣੀ ਆ ਦਿਨੇ ਦਿਨੇ ਲਾਏ।
ਲੈ ਮਾਤਾ ਲਾ ਕੇ ਦੇਖੀ ਕਿਵੇਂ ਲੱਗਦੀ ਤੇਰੀ ਐਨਕ, ਠੀਕ ਲੱਗਦੀ ਆ? ਦੱਸਿਓ ਦੋਸਤੋ ਵੀ ਮਾਤਾ ਦੇ ਐਨਕ ਕਿਵੇਂ ਲੱਗਦੀ ਆ। ਲੈਂਜ ਪਵਾਇਆ ਮਾਤਾ ਨੇ ਤੇ ਠੀਕ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਚਾਹ ਪੀਣ ਲੱਗਾ ਜੀ। ਮਾਤਾ ਆਈ ਸੀਗੀ। ਮਾਤਾ ਕਿੰਨੇ ਕੁ ਵਜੇ ਗਏ ਸੀ ਤੜਕੇ ਤੁਸੀਂ?
ਅੱਠ ਵਾਲੀ ਤੇ।
ਅੱਠ ਆ
ਅੱਠ ਵਜੇ, ਅੱਠ ਵਾਲੀ ਬੱਸ ਤੇ ਗਏ ਸੀ ਕਰਤਾਰ ਤੇ। ਕਰਤਾਰ ਤੇ ਗਏ ਸੀ, ਜਿਹੜੀ ਕਰਤਾਰ ਬੱਸ ਜਾਂਦੀ ਹੈ ਇੱਥੋਂ ਆਪਣੇ ਗੁੰਮਤੀ ਤੋਂ ਭਗਤੇ ਨੂੰ। ਤੇ ਸਾਢੇ ਬਾਰਾਂ ਵਜੇ ਮਾਤਾ ਮੁੜਿਆ।
ਸਾਢੇ ਬਾਰਾਂ ਆਏ ਤੇ ਆਏ ਸੀ।
ਉੱਥੇ ਕਾਫੀ ਭੀੜ ਸੀਗੀ। ਮਾਤਾ ਕਹਿੰਦੀ ਕਿ ਐਨਕਾਂ ਦੇ ਤਾਂ ਕਈ ਰੇਟ ਸੀ ਅੱਡੋ ਅੱਡਾ। ਤੇ ਕਹਿੰਦੀ ਮੈਂ ਉਹਨਾਂ ਨੂੰ ਕਈ ਵਧੀਆ ਵਾਲੀ ਲਾਉਣੀ ਆ ਤੇ ਇਹ ਦਿੱਤੀ ਆ ਸੱਤ ਸੌ ਦੀ ਮਾਤਾ।
ਸੱਤ ਸੌ ਦੀ
ਮੈਨੂੰ ਤਾਂ ਮੰਮੀ ਮਹਿੰਗੀ ਲੱਗੀ ਜਾਂਦੀ ਆ।
ਸਾਨੂੰ ਮਹਿੰਗੀ ਲੱਗੀ ਨੇ, ਘੱਟ ਵਾਲੀ ਵੀ ਸੀ।
ਸੀਗੀ, ਐ ਤਾਂ ਢਾਈ ਸੌ ਵਾਲੀ ਵੀ ਸੀ, ਤਿੰਨ ਸੌ ਵਾਲੀ, ਪੰਜ ਸੌ ਵਾਲੀ ਵੀ ਸੀ।
ਬਸ ਫਿਰ ਚੀਜ਼ ਦਾ ਤਾਂ ਫਰਕ ਹੁੰਦਾ ਹੀ ਆ ਜਦੋਂ ਪੈਸੇ ਵੱਧ ਹੋਊਗਾ।
ਹਾਂ, ਇਹ ਤਾਂ ਗਿਆਰਾਂ ਸੌ ਦੀਆਂ ਵੀ ਸੀ, ਹਜ਼ਾਰ ਦੀ ਵੀ ਸੀ।
ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਨਿਗਾਹ ਵਾਲੀ ਹਨਾ, ਸਾਫ਼ ਜੀ ਆ, ਸੋਹਣੀ ਲੱਗਦੀ ਆ,
ਹੂੰ
ਵੀ ਆਮ ਹੀ ਲਾਉਣੀ ਦੇਣੇ ਵੀ ਰੇਤੇ ਤੋਂ ਮਿੱਟੀ ਤੋਂ ਡਰਦੇ।
ਸਿੰਪਲ ਜੀ ਹਨਾ। ਇੱਕ ਮਾਤਾ ਤੂੰ ਨਾ ਹਜੇ ਪਤਾ ਕਿ ਗਰਮੀ ਹੈ ਨਾ, ਬਾਹਰ ਧੁੱਪੇ ਤੇਜ਼ ਰੋਸ਼ਨੀ 'ਚ ਨਾ
ਹੂੰ ਚਲ।
ਤੇ ਮੈਂ ਕੀ ਧੁੱਪੇ ਕਰਨੀ ਆ ਫਿਰ?
ਜਾਇਆ ਕਰ। ਤੇ ਰੋਸ਼ਨੀ ਨਾ ਸੂਰਜ ਦੀ ਸਿੱਧੀ ਚੁੱਭਦੀ ਆ।
ਮੰਮੀ ਤਾਂ ਪਈ ਰਹਿੰਦੀ ਆ, ਮੰਮੀ
ਤੂੰ ਤਾਂ ਵੈਸੇ ਚਲੋ ਠੀਕ ਆ, ਤੂੰ ਥੋੜੀ ਜਿਹੀ ਦੂਜੀ ਲੈ ਕੇ ਆਉਂਦੀ, ਕਲਰ
ਕੀ ਕਰਨਾ।
ਸਾਰਾ ਦਿਨ।
ਕਲਰ ਮੇਟ ਜੀ ਥੋੜੀ ਜਿਹੀ ਲੈ ਕੇ ਆਉਂਦੀ ਨਾ ਵਧੀਆ ਸੀ, ਕਾਲੀ ਜੀ ਥੋੜੀ ਜਿਹੀ ਲੈ ਕੇ ਆਉਂਦੀ, ਤੇਜ਼ ਰੋਸ਼ਨੀ ਨਹੀਂ ਪਾਈ ਉਹਦੇ ਨਾਲ।
ਉਹ ਪਹਿਲਾਂ ਉਹਨਾਂ ਨੇ ਲਾਈ ਸੀ ਮੇਰੇ ਨਿਗਾਹ ਤੋਂ,
ਉਹ ਬਾਲੀ ਕੁੜੀ ਸੀ।
ਹੂੰ
ਉਹ ਫਿਰ ਹੁਣ ਚਿਰ ਹੋ ਗਿਆ ਸੀ ਲਾਈ ਨੂੰ। ਫਿਰ ਇਹ ਹੁਣ ਲੈਂਚ ਕਰਕੇ ਵੀ ਲੈਂਚ ਕਰਕੇ ਉਹ ਜੀ ਫਿਰ ਲਾਈ ਉਹਨਾਂ ਨੇ ਲੈਂਚ ਕਰ।
ਕਰ
ਹੁਣ ਕਹਿੰਦੇ ਕਿੰਨਾ ਚਿਰ ਨਿਗਾਹ ਫਿਰ ਤੇਜ਼ ਰਹੂ।
ਇੰਨਾ ਤਾਂ ਹਜੇ ਮੈਂ ਨੂੰ ਉੱਥੇ ਪੁੱਛਿਆ ਨਹੀਂ ਗਿਆ, ਭੀੜ ਵਾਲੀ ਸੀਗੀ ਐਨਕ ਵਾਲੇ।
ਅੱਠ ਵਾਲਾ।
ਬਾਕੀ ਦੋਸਤੋ ਮੈਨੂੰ ਲੱਗਦਾ ਵੀ ਆਪਦੀ ਸੁਭਾਈ ਦੇ ਸਾਰੇ ਵੀ ਹਨਾ, ਕਈ ਵਾਰੀ ਬਜ਼ੁਰਗ ਹਨਾ ਜਾਂ ਅਣਗਹਿਲੀ ਨਾਲ ਜਾਂ
ਹਾਂ,
ਪਾਪਾ ਜੀ ਦੇ ਕਿੰਨੇ ਸਾਲ ਹੋ ਗਏ ਹੁਣ ਗੁਰਮਾਨ ਦੇ ਉਹਦੇ ਵੇਲੇ
ਰੇਤਾ ਮਿੱਟੀ ਪੈ ਜਾਂਦੀ ਆ, ਪਸੀਨਾ ਆ ਜਾਂਦਾ।
ਤਾਂ ਗਿਆਰਾਂ ਸਾਲ ਹੋ ਗਏ।
ਦੀ, ਉਦੋਂ ਪਹਿਲਾਂ ਦੀ ਆ।
ਨਹੀਂ, ਸਾਡੇ ਵਿਆਹ ਤੋਂ ਮਗਰੋਂ ਦੋ ਕੁ ਮਹੀਨੇ ਤਿੰਨ ਕਰਾਇਆ ਸੀ।
ਗਿਆਰਾਂ ਸਾਲ। ਹਾਂ,
ਦਸ ਗਿਆਰਾਂ ਸਾਲ ਹੋ ਗਏ ਮੇਰੇ।
ਹਾਂ, ਉਹ ਬਹੁਤ ਵਧੀਆ ਵਧ ਗਿਆ ਰੇਤੇ 'ਚ ਵੀ ਫਿਰਦਾ, ਉਹ ਸਾਰੇ ਹੀ ਫਿਰਦਾ।
ਦੋ ਹਜ਼ਾਰ ਤੇਰਾਂ ਦਾ ਸੀ ਆਪਣਾ ਵਿਆਹ, ਉਦੋਂ ਕਰਵਾਇਆ ਸੀ।
ਉਹ ਰੇਤੇ ਤੋਂ ਵੈਸੇ
ਹਾਂ,
ਦੋ ਹਜ਼ਾਰ ਤੇਰਾਂ ਦਾ ਕਰਾਇਆ ਵਾ।
ਬਚਾ ਰੱਖਦਾ ਯਾਰ, ਜਰਾ ਵੀ ਤਾਂ ਲੈਂਜ ਖਰਾਬ ਨਹੀਂ ਹੁੰਦਾ।
ਨਿਗਾਹ ਉਹਦੀ ਵਧੀਆ ਉਹਦੇ ਬਣੀ।
ਪਰਹੇਜ਼ ਕੀ ਕੀ ਦੱਸਤੇ ਮਾਤਾ ਤੈਨੂੰ ਫਿਰ ਉਹਨਾਂ ਨੇ?
ਦੇ ਜੋ ਆਂਦੇ ਵੀ ਗਾਤੇ ਤੋਂ ਧੂਏ ਤੋਂ ਇੰਨਾ ਕੁ ਵਿਚਾਰ ਰੱਖੋ, ਹੋਰ ਕੋਈ ਗੱਲ ਨਹੀਂ। ਹੁਣ ਪਾਸੇ ਪੁੱਸਾ ਲੈ, ਕੁਛ ਕੋਈ ਨਹੀਂ, ਕੁਛ ਖਾਈ ਜਾ ਕੁਛ ਨਾ।
ਤੇ ਟੀਵੀ ਦੇਖਣ ਤੋਂ?
ਟੀਵੀ ਆਦੇ ਵੀ ਦੂਰ ਬਹਿ ਕੇ ਐਨਕ ਨਾ ਵੇਖ ਸਕਦੇ।
ਟੀਵੀ ਤਾਂ ਸਾਡੀ ਮੰਮੀ ਦੇਖਦੀ ਆ, ਟੀਵੀ ਬਿਨਾਂ ਨਹੀਂ ਸਰਦਾ।
ਅਗਰ ਸੀਰੀਅਲ ਲੰਘ ਜਾਂਦੇ ਨਾ, ਸੀਰੀਅਲ ਵੀ ਸਾਡੇ ਸਰਦਾ ਵੀ ਮਸਾਂ ਸਾਰਿਆਂ ਨੇ ਔਖਾ ਸੌਖਾ ਇੱਧਰ ਤੇ।
ਟੀਵੀ ਤਾਂ ਮੈਂ ਹੁਣ ਘਰੇ ਜਾ ਕੇ ਲਾਇਆ ਸੀ ਉਧਰ, ਤੇ ਗਾਣੇ ਚੱਲੇ ਵੇ ਸੀ।
ਪਰ ਨਾ ਦੇਖੇ ਤਾਂ ਵਧੀਆ ਗੱਲ ਆ, ਚੰਗੀ ਗੱਲ ਆ।
ਨਹੀਂ, ਨਾ ਵੇਖਾਂਗੇ ਆਪਾਂ ਨੂੰ ਦੂਰ ਦਾ ਤਾਂ ਨਹੀਂ।
ਦੂਰ ਟੀਵੀ ਤੋਂ ਘੱਟੋ ਘੱਟ ਪੰਜ ਛੇ ਫੁੱਟ ਬੈਠੋ ਦੂਰ।
ਨਹੀਂ, ਉਹ ਫਿਰ ਆਏ ਮੈਂ ਕੋ ਮੋਟਰ ਸੱਦੀ ਸੀ, ਮੈਂ ਅੱਜ ਕੀ ਕਰਦੇ
ਕਟਵਾ।
ਹੂੰ
ਉਹਨੇ ਚੱਲੀ ਗਿਆ।
ਹੂੰ ਜ਼ਿਆਦਾ ਤਾਂ ਨਾ ਮੋਬਾਈਲ ਵਾਲਾ ਅਸਰ ਪਾਉਂਦਾ, ਮੋਬਾਈਲ ਆਪਣੇ ਨੇੜੇ ਹੁੰਦਾ ਨਾ, ਟੀਵੀ ਫਿਰ ਵੀ ਦੂਰ ਹੁੰਦਾ।
ਮੋਬਾਈਲ ਦਾ ਜਿਹੜਾ ਨੇੜੇ ਆ, ਬਹੁਤ ਉੱਥੇ ਬੱਚੇ ਅੱਜ ਨਾ ਛੋਟੇ ਛੋਟੇ ਗੱਲਾਂ ਕਰਦੇ ਵੀ ਛੋਟੇ ਛੋਟੇ ਬੱਚਿਆਂ ਦੇ ਤੇ ਮੋਬਾਈਲਾਂ ਨੇ ਕਰੀਆਂ ਐਨਕਾਂ ਲੱਗ।
ਟੀ ਟੀਵੀ ਦਾ ਕਈ ਕਈ ਘੱਟੋ ਘੱਟ ਨਾ ਵਾਲਾ ਤਾਂ ਹੂੰ ਐਨਕ ਲੱਗ
ਜਿਹੜੇ ਮੋਬਾਈਲਾਂ ਵੇਂਹਦੇ ਆ ਉਹਨਾਂ ਨਾਲ ਫਿਰ ਨਿਗਾਹ ਘੱਟਦੀ ਆ।
ਤੇ ਉਹਨੂੰ।